ਹਲਕਾ ਪੱਟੀ ਦੇ ਜੋਤੀ ਸ਼ਾਹ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਹੈ ਉਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋਗੇ ਸਕਰੀਨ ਦੇ ਉੱਪਰ ਕਿ ਕਿਸ ਤਰੀਕੇ ਦੇ ਨਾਲ CCTV footage ਦੇ ਵਿੱਚ ਤੁਸੀਂ ਵੇਖ ਰਹੇ ਹੋਗੇ ਚੋਰਾਂ ਵੱਲੋਂ ਜਿਹੜਾ ਹੈ ਇੱਕ ਗੁਰਦੁਆਰਾ ਸਾਹਿਬ ਨੂੰ ਨਹੀਂ ਬਖਸ਼ਿਆ ਗਿਆ ਤਾਂ ਗੁਰਦੁਆਰਾ ਸਾਹਿਬ ਨੂੰ ਜਿਹੜਾ ਨਿਸ਼ਾਨਾ ਬਣਾਇਆ ਗਿਆ। ਜੀ ਹਾਂ, ਹਲਕਾ ਪੱਟੀ ਦੇ ਜੋਤੀ ਸ਼ਾਹ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਸੀ ਜਿੱਥੇ ਕਿ ਚੋਰਾਂ ਨੇ ਇਸ ਚੋਰੀ ਦੀ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ ਤੇ ਪੁਲਿਸ ਵੱਲੋਂ ਦੋਸ਼ੀਆਂ ਨੂੰ ਫੜ ਲਿਆ ਗਿਆ ਹੈ ਅਤੇ ਗੁਰਦੁਆਰਾ ਸਾਹਿਬ ਚੋਂ ਇੱਕ ਖੰਡ ਜਿਹੜੀ ਉੱਥੇ ਪਈ ਸੀ, ਖੰਡ ਜਿਹੜੀ ਹੈ ਗੁਰਦੁਆਰਾ ਸਾਹਿਬ ਤੋਂ ਖੰਡ ਜਿਹੜੀ ਹੈ ਉਹ ਇੱਕ ਦੁਕਾਨ ਤੇ ਵੇਚੀ ਗਈ। ਉਸ ਦੁਕਾਨਦਾਰ ਨੂੰ ਵੀ ਪੁਲਿਸ ਨੇ ਫੜਿਆ ਅਤੇ ਪੁਲਿਸ ਨੇ ਅਗਲੀ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ। ਤੋਂ ਲਗਾਤਾਰ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਚੋਰੀਆਂ ਦਾ ਸਿਲਸਿਲਾ ਵੱਖ-ਵੱਖ ਥਾਵਾਂ ਤੇ ਜਾਰੀ ਹੈ। ਇਸ ਤੋਂ ਪਹਿਲਾਂ ਜੇ ਗੱਲ ਐਮਐਲਏ ਦਫ਼ਤਰ ਦੀ ਕੀਤੀ ਜਾਵੇ, ਉੱਥੇ ਵੀ ਚੋਰੀ ਦੀ ਵਾਰਦਾਤ ਨੂੰ ਚੋਰਾਂ ਵੱਲੋਂ ਅੰਜਾਮ ਦਿੱਤਾ ਗਿਆ। ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਦੋ ਤਿੰਨ ਘਰਾਂ ਦੇ ਵਿੱਚ, ਨਾਨਕਸਰ ਮਹੱਲੇ ਦੇ ਵਿੱਚ ਵੀ ਜਿਹੜੀ ਹੈ ਉਹ ਚੋਰੀ ਦੀ ਵਾਰਦਾਤ ਦੀ ਖਬਰ ਜਿਹੜੀ ਆ ਉਹ ਸਾਹਮਣੇ ਆਈ ਹੈ। ਤਾਂ ਕਿਸ ਤਰੀਕੇ ਦੀ ਪੁਲਿਸ ਦੇ ਵੱਲੋਂ ਕਾਰਵਾਈ ਹੋਵੇ, ਗੱਲਬਾਤ ਕਰਕੇ ਜਾਣਦੇ ਹਾਂ। ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਬਾਬਾ ਜੀ ਮੌਜੂਦ ਨੇ, ਪਿੰਡ ਦੇ ਵਾਸੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਅਤੇ ਰਾਤ ਲਗਭਗ ਰਾਤ ਦੇ 11 ਵਜੇ ਇਹ ਚੋਰਾਂ ਵੱਲੋਂ ਜਿਹੜੀ ਆ ਇਹ ਚੋਰੀ ਨੂੰ ਅੰਜਾਮ ਦਿੱਤਾ ਗਿਆ ਹੈ।
ਗੱਲਬਾਤ ਇਹ ਜੀ, ਸਾਡੇ ਗੁਰਦੁਆਰਾ ਸਾਹਿਬ ਬਾਬਾ ਆਸਾ ਹੋਰੇ ਦਾ ਵਾ, ਉੱਥੇ ਸਾਡੇ ਗ੍ਰੰਥੀ ਸਿੰਘ ਅੰਦਰ ਸੁੱਤਾ ਪਿਆ ਸੀ ਤੇ ਰਾਤ ਨੂੰ 9 ਵਜੇ ਚੋਰ ਆਇਆ ਵਾ ਤੇ ਕੰਧ ਟੱਪ ਕੇ ਅੰਦਰ ਗਿਆ ਵਾ ਤੇ ਗੋਲਕ ਦੀ ਚੋਰੀ ਕੀਤੀ ਆ। ਦਰਵਾਜ਼ਾ, ਮੇਨ ਦਰਵਾਜ਼ਾ ਜਿਹੜਾ ਉਹ ਭੰਨਿਆ ਵਾ ਜਿੰਦਰਾ ਤੋੜ ਕੇ ਤੇ ਅੰਦਰ ਜਾ ਕੇ ਉਹਨੇ 3000 ਰੁਪਇਆ ਗੋਲਕ ਦੇ ਵਿੱਚ ਸੀ ਜਿਹੜਾ ਉਹ ਚੋਰੀ ਕੀਤਾ ਵਾ।
ਗੋਲਕ ਵੀ ਦੱਸਦੇ ਨਾਲ ਹੀ ਲੈ ਗਿਆ?
ਗੋਲਕ ਨਾਲ ਲੈ ਗਿਆ ਜੀ ਤੇ ਬਾਹਰ ਭੰਨ ਕੇ ਉਹਨੂੰ।
ਕੀ ਮੰਗ ਕਰੋਗੇ?
ਮੰਗ ਕਰਾਂਗੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਉੱਥੇ ਜੀ।
ਮੈਂ ਗ੍ਰੰਥੀ ਸਿੰਘ ਜੋ ਨਗਰ ਜੋਤੀ ਸ਼ਾਹ ਵਿਖੇ ਗੁਰਦੁਆਰਾ ਸਾਹਿਬ ਸੇਵਾ ਕਰਦਾ, ਉੱਥੇ ਰਾਤੀ ਵਾਰਦਾਤ ਹੋਈ ਹੈ ਜੋ ਚੋਰ ਨੇ ਗੁਰੂ ਘਰ ਵਿੱਚ ਅੰਦਰ ਵੜ ਕੇ ਗੋਲਕ ਦੀ ਬੇਅਦਬੀ ਕੀਤੀ ਅਤੇ ਨਾਲ ਜੋ ਥੋੜ੍ਹੀ ਬਹੁਤੀ ਅੰਦਰ ਖੰਡ ਪਈ ਸੀ, ਉਹ ਖੰਡ ਲੈ ਕੇ ਉਹ ਫਰਾਰ ਹੋ ਗਿਆ ਤੇ ਜਿਸ ਨੂੰ ਇਸ ਨੇ ਜਾ ਕੇ ਖੰਡ ਦਿੱਤੀ ਹੈ ਉਸ ਵੀ ਪੁਲਿਸ ਮੁਲਾਜ਼ਮਾਂ ਕੋਲੋਂ ਹਿਰਾਸਤ ਵਿੱਚ ਲਿਆ ਗਿਆ ਹੈ। ਇਹ ਸਰਬੱਤ ਸੰਗਤ ਵੱਲੋਂ, ਸਾਰੇ ਨਗਰ ਵੱਲੋਂ ਬੇਨਤੀ ਹੈ ਕਿ ਇਹਨਾਂ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਸੇਵਕ ਸਿੰਘ ਜੋਤੀ ਸ਼ਾਹ ਜੀ, ਉਗਰਾਹਾਂ ਜਥੇਬੰਦੀ ਦੇ ਪ੍ਰਧਾਨ ਜੀ।
ਜਿਹੜਾ ਗੁਰਦੁਆਰਾ ਹੈ, ਇਹ ਕਿਹੜੇ ਨਾਂ ਤੇ ਗੁਰਦੁਆਰਾ ਜੀ?
ਇਹ ਬਾਬਾ ਆਸਾ ਸਿੰਘ ਦੇ ਨਾਂ ਤੇ ਗੁਰਦੁਆਰਾ ਸਾਹਿਬ।
ਤੇ ਕਿਹੜੇ ਪਿੰਡ ਆ?
ਇਹ ਪਿੰਡ ਜੋਤੀ ਸ਼ਾਹ ਤੋਂ 1 ਕਿਲੋਮੀਟਰ ਲੈ ਦਾ ਰੋਡ ਦੇ ਉੱਤੇ।
ਹਾਂਜੀ। ਤੇ ਕੀ ਗੱਲਬਾਤ ਹੋਈ ਆ ਜਿਸ ਤਰ੍ਹਾਂ?
ਇਹ ਨਾ ਰਾਤੀ ਕੋਈ ਚੋਰ ਆਇਆ, ਉਹਨੇ ਗੁਰਦੁਆਰਾ ਸਾਹਿਬ ਦਾ ਤਾਲਾ ਦਰਬਾਰ ਦਾ ਤੋੜ ਕੇ ਤੇ ਅੰਦਰੋਂ ਗੋਲਕ ਦੇ ਵਿੱਚੋਂ ਜਿਹੜੀ ਮਾਇਆ ਸੀ, ਪੈਸੇ ਸੀ, ਉਹ ਗੋਲਕ ਭੰਨ ਕੇ ਉਹ ਲੈ ਗਿਆ। ਕੁਛ ਉੱਥੇ ਸੰਗਰਾਂਦ ਵਾਲੇ ਦਿਨ ਛਬੀਲ ਲਾਈ ਸੀ ਤੇ ਖੰਡ ਦਾ ਤੋੜਾ ਵਧਿਆ ਪਿਆ ਸੀ, ਉਹਦੇ ਵਿੱਚੋਂ ਕੁਛ ਖੰਡ ਪਾ ਕੇ ਉਹ ਲੈ ਆ ਔਰ ਉਹ ਖੰਡ ਪਿੰਡ ਸਭਰਾ ਦੁਕਾਨਦਾਰ ਤੇ ਲਿਆਣ ਕੇ ਦੁਕਾਨ ਵਾਲੇ ਨੂੰ ਵੇਚੀ ਆ। ਉਹ ਜਿਹੜੇ ਦੁਕਾਨਦਾਰ ਨੂੰ ਵੇਚੀ ਆ, ਉਹ ਵੀ ਦੁਕਾਨਦਾਰ ਪੁਲਿਸ ਨੇ ਗ੍ਰਿਫਤਾਰ ਕਰਕੇ ਚੌਂਕੀ ਸਭਰਾ ਦੇ ਵਿੱਚ ਲੈ ਆਂਦਾ ਵਾ ਤੇ ਹੁਣ ਐਸਐਸ ਸਾਹਿਬ ਜਿਹੜੇ ਆ ਉਹ ਕਾਰਵਾਈ ਕਰਨ ਦੇ ਆ, ਉਹ ਪਰਚਾ ਲਿਖਣ ਦੇ ਆ।
ਤੇ ਅਸੀਂ ਪ੍ਰਸ਼ਾਸਨ ਨੂੰ ਇਹੋ ਬੇਨਤੀ ਕਰਦੇ ਹਾਂ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਬਚ ਗਈ ਆ ਤੇ ਜਿਹੜੀ ਗੋਲਕ ਦੀ ਹੋਈ ਆ, ਗੋਲਕ ਦੇ ਵਿੱਚੋਂ ਪੈਸੇ ਕੱਢ ਕੇ ਲੈ ਗਿਆ।
ਕਿੰਨੇ ਪੈਸੇ ਜਿਹੜੇ ਕੱਢ ਕੇ ਖੜੇ?
ਉਹ ਕੋਈ 2 ਮਹੀਨਿਆਂ ਦੀ ਮਾਇਆ ਸੀ। ਗੁਰਦੁਆਰਾ ਬਾਈਕਾਂ ਦਾ ਵਾ, ਬਾਈਕਾਂ ਦੇ ਵਿੱਚ ਕੋਈ 40-50 ਘਰ ਆ ਤੇ ਕੋਈ ਹੋਊਗਾ 2-3 ਹਜ਼ਾਰ ਰੁਪਈਆ। ਹੁਣ ਗੋਲਕ ਦੀ ਗਿਣਤੀ ਤਾਂ ਕੋਈ ਹੁੰਦੀ ਨਹੀਂ ਗੀ, ਗੋਲਕ ਦੇ ਵਿੱਚ ਤੇ ਮਾਇਆ।
ਸੁਣਨ ਨੂੰ ਮਿਲਿਆ ਕਿ ਗੋਲ ਚੋਰ ਦਾ ਪਤਾ ਲੱਗਾ ਕਿ ਚੋਰ ਦਾ ਨਾਂ ਕੀ?
ਚੋਰ ਫੜਿਆ ਗਿਆ, ਚੋਰ ਜਿਹੜਾ ਉਹ ਪੁਲਿਸ ਨੇ ਬਰਾਮਦ ਕਰ ਲਿਆ। ਉਹ ਪਿੰਡ ਸਭਰਾ ਦਾ ਮੁੰਡਾ ਵਾ, ਉਹ ਪੁਲਿਸ ਨੇ ਬਰਾਮਦ ਕਰਕੇ ਤੇ ਉਹਨੂੰ ਇੱਥੇ ਹਵਾਲਾਤ 'ਚ ਦਿੱਤਾ ਹੈ।
ਗੋਲਕ ਵੀ ਚੋਰੀ ਜਿਹੜੀ ਗੋਲਕ ਵੀ ਬਰਾਮਦ ਕਰ ਲਈ?
ਹਾਂ, ਗੋਲਕ ਵੀ ਬਰਾਮਦ ਕਰਕੇ ਉਹ ਪੁਲਿਸ ਲੈ ਆਈ ਆ। ਤਾਲਾ ਜਿਹੜਾ ਵੱਢਿਆ ਗਿਆ ਉਹ ਵੀ ਪੁਲਿਸ ਲੈ ਆਈ ਆ। ਉਹ ਜਿਹੜੇ ਬਲੇਟ ਨਾਲ ਉਹਨੇ ਤਾਲਾ ਵੱਢਿਆ ਉਹ ਵੀ ਪੁਲਿਸ ਨੇ ਬਰਾਮਦ ਕਰ ਲਿਆ।
ਕੀ ਮੰਗ ਕਰੋਗੇ ਹੁਣ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਪੁਲਿਸ ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਹਾਂ ਵੀ ਜਿਹੜੇ ਇਹ ਗੁਰੂ ਘਰਾਂ ਦੇ ਵਿੱਚੋਂ ਵੀ ਚੋਰੀਆਂ ਕਰਦੇ ਆ, ਇਹਨਾਂ ਤੋਂ ਵੱਧ ਤੋਂ ਵੱਧ ਵੱਡੀ ਤੋਂ ਕਾਰਵਾਈ ਕੀਤੀ ਜਾਵੇ, ਇਹਨੂੰ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ। ਜਿਹੜਾ ਗੁਰੂ ਘਰ ਨੂੰ ਨਹੀਂ ਬਖਸ਼ਦੇ, ਗੁਰੂ ਘਰਾਂ ਦੇ ਵਿੱਚੋਂ ਵੀ ਚੋਰੀਆਂ ਹੁੰਦਾ ਪਈਆਂ ਵਾ। ਅਸੀਂ ਪੁਲਿਸ ਨੂੰ ਤੇ ਨਾਲ ਜੋ ਵੀ ਸਾਡੇ ਵਿਧਾਇਕ ਆ ਸਾਹਿਬ ਆ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਆਪਾਂ ਆਪਣੇ ਏਰੀਏ ਦੇ ਵਿੱਚ ਥੋੜ੍ਹੀ ਜਿਹੀ ਸਖਤੀ ਕਰੀਏ, ਜਿਹੜੀਆਂ ਥਾਂ ਥਾਂ 'ਤੇ ਚੋਰੀਆਂ ਹੁੰਦੀਆਂ ਵਾ, ਇਹ ਤੋਂ ਲੋਕਾਂ ਨੂੰ ਬਚਾਈਏ।
ਮੇਰਾ ਨਾਂ ਜੀ ਗੁਰਪ੍ਰੀਤ ਸਿੰਘ ਗੋਰਾ, ਜੋਤੀ ਸ਼ਾਹ ਜੀ।
ਕੀ ਗੱਲਬਾਤ ਹੋਈ ਆ ਗੁਰਦੁਆਰੇ ਜਿਹੜੀ ਚੋਰੀ ਹੋਈ?
ਅੱਜ ਜੀ ਜੋਤੀ ਸ਼ਾਹ ਦੇ ਨਗਰ ਦੇ ਬਾਹਰ-ਬਾਹਰ 1 ਕਿਲੋਮੀਟਰ ਦੂਰ ਬੈਕਾਂ ਦੇ ਵਿੱਚ ਇੱਕ ਗੁਰਦੁਆਰਾ ਬਾਬਾ ਆਸਾ ਸਿੰਘ ਜੀ ਦਾ ਜੀ, ਉਹ ਗੁਰਦੁਆਰੇ ਇੱਕ ਚੋਰ ਵੱਲੋਂ ਚੋਰੀ ਕੀਤੀ ਗਈ ਹੈ ਤੇ ਚੋਰ ਨੂੰ ਮੌਕੇ ਤੇ ਰਾਤ 9 ਕੁ ਵਜੇ ਦੇ ਕਰੀਬ ਉਹਨੇ ਚੋਰੀ ਕੀਤੀ ਸੀ। ਤਾਲਾ ਤੋੜ ਕੇ ਅੰਦਰ ਵੜ ਗਿਆ ਸੀ ਤੇ ਉਹਨੂੰ ਮੌਕੇ ਤੇ ਫੜ ਕੇ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਫੜ ਕੇ ਉਹਨੂੰ ਹਵਾਲਾ ਦੇ ਵਿੱਚ ਦਿੱਤਾ ਗਿਆ ਤੇ ਮੌਕੇ ਤੇ ਜਿਹੜਾ ਸਮਾਨ ਜਿੰਨਾ ਵੀ ਉਹਨੇ ਚੋਰੀ ਕੀਤਾ ਸੀ ਬਰਾਮਦ ਕਰਕੇ ਤੇ ਉਹ ਸਾਰਾ ਹਾਜ਼ਰ ਆ ਜੀ।
ਗੋਲਕ ਵੀ ਬਰਾਮਦ ਕਰ ਲਈ ਆ?
ਹਾਂਜੀ, ਗੋਲਕ ਵੀ ਬਰਾਮਦ ਕਰ ਲਈ ਹੈ ਜੀ।
ਕਿੰਨੇ ਕੁ ਪੈਸੇ ਦੱਸੇ ਜਾ ਰਹੇ ਇਹਦੇ?
ਵੇਖੋ ਜੀ, ਬਾਈਕਾਂ ਦੇ ਵਿੱਚ ਗੁਰਦੁਆਰਾ ਵਾ, ਬਾਈਕਾਂ ਦੀ ਜਿੰਨੀ ਕੁ ਸੰਗਤ ਆਉਂਦੀ ਆ, ਸੰਗਤ ਦੇ ਹਿਸਾਬ ਨਾਲ ਜਿੰਨੀ ਕੁ 2 ਮਹੀਨਿਆਂ ਦੇ ਗੋਲਕ 3000 ਦੇ ਕਰੀਬ ਲਾਗੇ ਬੰਨੇ ਦੱਸਿਆ ਜਾ ਰਿਹਾ ਕਿ ਜਿਹੜੀ ਗੋਲਕ ਦੇ ਵਿੱਚ ਮਾਇਆ ਸੀ।
ਇਹ ਪਿੰਡ ਤੇ ਜਿਹੜੇ ਜੋਤੀ ਸ਼ਾਹ ਦੇ ਨਗਰ ਵੱਲੋਂ ਹੀ ਇਹ ਜਿਹੜੇ ਚੋਰ ਕਾਬੂ ਕੀਤਾ ਗਿਆ ਕਿ ਪੁਲਿਸ ਦੀ?
ਹਾਂਜੀ, ਉੱਥੇ ਗੁਰਦੁਆਰਾ ਸਾਹਿਬ ਕੈਮਰੇ, CCTV ਕੈਮਰੇ ਲੱਗੇ ਹੋਏ ਆ। ਉਹਨਾਂ CCTV ਕੈਮਰਿਆਂ ਦੇ ਵਿੱਚੋਂ ਰਿਕਾਰਡਿੰਗ ਕੱਢ ਕੇ ਉਹ ਰਿਕਾਰਡਿੰਗ ਦੇ ਆਧਾਰ ਦੇ ਵਿੱਚ ਸਰਚ ਕੀਤੀ ਗਈ ਹੈ। ਨਾਲ ਪੁਲਿਸ ਪ੍ਰਸ਼ਾਸਨ ਲੈ ਕੇ, ਨਾਲ ਸੰਗਤ ਬਾਈਕਾਂ ਦੀ, ਪਿੰਡ ਦੀ ਸੰਗਤ ਨਾਲ ਲੈ ਕੇ ਉਹ ਚੀਜ਼ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਤਾਂ ਜਲਦੀ ਚੋਰ ਫੜਿਆ ਗਿਆ ਜੀ।
ਮੇਰਾ ਨਾਮ ਗੁਰਸੇਵਕ ਸਿੰਘ, ਮੈਂਬਰ ਪੰਚਾਇਤ ਜੋਤੀ ਸ਼ਾਹ।
ਤੇ ਕੀ ਗੱਲਬਾਤ ਹੋਈ ਆ?
ਗੱਲਬਾਤ ਹੋਈ ਆ ਰਾਤ ਤਕਰੀਬਨ ਮੇਰਾ ਖਿਆਲ ਵੀ 8 9 ਕੁ ਦਾ ਟਾਈਮ ਹੋਊ, ਜਦੋਂ ਗੁਰਦੁਆਰਾ ਸਾਹਿਬ ਇਹ ਚੋਰੀ ਹੋਈ ਆ। ਤਾਲਾ ਤੋੜਿਆ ਗਿਆ ਵਾ, ਅੰਦਰ ਗੋਲਕ ਪਈ ਸੀ ਤੇ ਗੋਲਕ ਦੇ ਵਿੱਚ ਉਹ ਪਹਿਲਾਂ ਤਾਂ ਅੰਦਰ ਪੈਰ ਮਾਰਦਾ ਰਿਹਾ ਉਹ ਗੋਲਕ ਦੇ ਉੱਤੇ ਤੇ ਗੋਲਕ ਨਹੀਂ ਉੱਥੇ ਟੁੱਟੀ। ਮੁੜ ਕੇ ਬਾਹਰ ਲਿਆ ਕੇ ਤੇ ਬਾਹਰ ਨੀਵੇਂ ਥਾਂ ਪੈਲੀ ਦੇ ਵਿੱਚ ਸੁੱਟ ਕੇ ਉਹਦੇ ਵਿੱਚੋਂ ਵੀ ਜਿਹੜੇ ਪੈਸੇ ਸੀ, ਪੈਸੇ ਤਕਰੀਬਨ ਹੋਊਗਾ ਕੋਈ ਮੇਰਾ 2 ਕੁ ਮਹੀਨਿਆਂ ਦਾ ਬਾਬਾ ਜੀ ਦੱਸਣ ਦਾ ਸੀ ਤੇ ਕੋਈ 3000 ਰੁਪਈਏ ਦੇ ਹੇਠ ਫੇਰ ਹੋਣਗੇ। ਬੈਂਕਾਂ ਦਾ ਗੁਰਦੁਆਰਾ ਵਾ, 50 60 70 ਘਰ ਵਾ ਤੇ ਇਹਨੇ ਬਹੁਤ ਮਾੜੀ ਗੱਲ ਕੀਤੀ। ਬਾਕੀ ਦੁਕਾਨਦਾਰ ਨੇ ਜਿਨ੍ਹਾਂ ਨੇ ਸਮਾਨ ਖਰੀਦਿਆ ਵਾ, ਉਹਦੇ ਉੱਤੇ ਵੀ ਬਹੁਤ ਕਾਰਵਾਈ ਹੋਣੀ ਚਾਹੀਦੀ ਆ, ਕਿਉਂ ਜਿਹੜਾ ਦੁਕਾਨਦਾਰ ਵਾ, ਜੇ ਉਹ ਸਮਾਨ ਚੋਰੀ ਦਾ ਨਾ ਲਵੇ ਤੇ ਜਿਹੜੇ ਚੋਰ ਵਾ, ਚੋਰਾਂ ਨੂੰ ਨੱਥ ਪੈ ਸਕਦੀ ਆ। ਜਿਹੜੇ ਚੋਰ ਆ, ਜਿਹੜੇ ਕੋਈ ਵੀ ਕਬਾੜੀਆ ਵਾ, ਕੋਈ ਵੀ ਚੀਜ਼ ਲੈਂਦਾ ਵਾ, ਉਹ 'ਤੇ ਉਹਦੇ ਨਾਲ ਬਾਈ ਨੇਮ ਪਰਚਾ ਹੋਵੇ, ਫਿਰ ਹੀ ਇਹ ਨੱਥ ਪੈ ਸਕਦੀ ਆ। ਨਹੀਂ ਤੇ ਮੰਨ ਲਓ ਤੁਸੀਂ ਜੇ ਚੋਰ ਨੇ ਜਾ ਕੇ ਸਮਾਨ ਵੇਚਤਾ ਤੇ ਚੋਰ ਤਾਂ ਅਰਮਾਨ ਨਾਲ ਪੈਸੇ ਲੈ ਕੇ ਘਰ ਨੂੰ ਚੜ੍ਹ ਗਿਆ ਤੇ ਉਹਨੇ ਸਸਤਾ ਸਮਾਨ ਲੈ ਕੇ ਅਗਾਂਹ ਮਹਿੰਗਾ ਸਮਾਨ ਵੇਚਣਾ। ਇਹ ਉਹ 'ਤੇ ਉਦੋਂ ਪਹਿਲਾਂ, ਚੋਰ ਨੂੰ ਪਹਿਲਾਂ ਉਹ 'ਤੇ ਕਾਰਵਾਈ ਹੋਣੀ ਚਾਹੀਦੀ।
ਜਿਹੜਾ ਚੋਰ ਆ ਜੀ, ਉਹ ਹੈਗਾ ਲਵਪ੍ਰੀਤ ਸਿੰਘ, ਪੁੱਤਰ ਆਪਣਾ ਸ਼ਮਸ਼ੇਰ ਸਿੰਘ, ਵਾਸੀ ਸਭਰਾ ਦਾ ਰਹਿਣ ਵਾਲਾ। ਇਹਨੇ ਗੁਰਦੁਆਰਾ ਪੈਂਦਾ ਜੀ ਜੋਤੀ ਸ਼ਾਹ ਪਿੰਡ, ਤੇ ਉੱਥੋਂ ਗੁਰਦੁਆਰਾ ਸਾਹਿਬ ਦੇ ਬਾਹਰੋਂ ਤਾਲਾ ਤੋੜ ਕੇ ਅੰਦਰੋਂ ਗੋਲਕ ਦਾ ਤੋੜ ਕੇ ਰੁਪਈਏ ਚੋਰੀ ਕੀਤੇ ਤੇ ਨਾਲ ਉੱਥੋਂ ਕਰੀਬ ਖੰਡ 25 ਕਿਲੋ ਦੀ ਚੋਰੀ ਕਰਕੇ ਲੈ ਗਿਆ।
ਇਹ ਗੋਲਕ ਵੀ ਚੋਰੀ ਨਾਲ ਲੈ ਆਇਆ ਗੋਲਕ?
ਨਹੀਂ, ਗੋਲਕ ਚੋਂ ਪੈਸੇ ਕੱਢ ਕੇ ਤੇ ਗੋਲਕ ਉੱਥੇ ਸੁੱਟ ਆਇਆ ਜੀ ਬਾਹਰ।
ਇਹ ਗੋਲਕ ਬਰਾਮਦ ਕਰ ਲਈ ਹੈ?
ਹਾਂ, ਗੋਲਕ ਬਰਾਮਦ ਕਰ ਲਈ।
ਤੇ ਜਿਹੜੇ ਇਹ ਚੋਰੀ ਕਰਕੇ ਜਿਹੜਾ ਸਮਾਨ ਵੇਚਿਆ ਦੁਕਾਨਦਾਰ ਵਾਲੇ ਨੇ, ਉਹ ਦੁਕਾਨਦਾਰ ਵਾਲਾ ਵੀ ਕਾਬੂ ਕਰ ਲਿਆ?
ਹਾਂਜੀ, ਦੁਕਾਨਦਾਰ ਵਾਲਾ ਵੀ ਕਾਬੂ ਕਰ ਲਿਆ, ਦੁਕਾਨਦਾਰ।
ਕਿਹੜੀ ਕਿਹੜੀ ਚੀਜ਼ ਦੀ ਬਰਾਮਦਗੀ ਹੋਈ ਹੈ?
ਆਹ ਫਿਲਹਾਲ ਤਾਂ ਖੰਡ ਬਰਾਮਦ ਕੀਤੀ ਜੀ ਉਹਨਾਂ ਕੋਲ 25 ਕਿਲੋ।
ਕਿੰਨੇ ਕਿਲੋ ਖੰਡ?
25 ਕਿਲੋ।
25 ਕਿਲੋ। ਸਰ, ਅੱਗੇ ਵੀ ਕੋਈ ਪਰਚਾ ਦਰਜ ਹੈਗਾ ਇੱਥੇ ਕੋਈ ਜਾਣਕਾਰੀ ਦਾ?
ਇਹਦੇ ਬਾਰੇ ਪਤਾ ਤਾਂ ਨਹੀਂ ਗਿਆ, ਪਰ ਮੈਂ ਤੇ ਹੁਣ ਪਹਿਲਾਂ ਹੀ ਪਰਚਾ ਇੱਥੇ ਦਰਜ ਕੀਤਾ ਇਹਨੂੰ ਫੜ ਕੇ।
ਅਗਲੀ ਸਰ ਕਾਰਵਾਈ ਕੀ ਅਮਲ 'ਚ ਲਿਆਂਦੀ ਜਾ ਰਹੀ ਹੈ?
ਬਸ ਕਾਰਵਾਈ ਕੀਤੀ ਜਾ ਰਹੀ ਵੀ ਇਹ 'ਤੇ ਪਰਚਾ ਦਰਜ ਕਰਤਾ ਚੋਰੀ ਦਾ ਜੀ, ਤੇ ਨਾਲ ਚੋਰ ਨੂੰ ਫੜ ਲਿਆ ਤੇ ਸਮਾਨ ਵੀ ਬਰਾਮਦ ਕਰ ਲਿਆ।
ਸੋ ਇਹ ਸਨ ਪਿੰਡ ਵਾਸੀ ਜਿਨ੍ਹਾਂ ਦੇ ਨਾਲ ਗੱਲਬਾਤ ਹੋਈ ਅਤੇ ਪੁਲਿਸ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਹੋਈ, ਤਾਂ ਉਹਨਾਂ ਨੇ ਦੱਸਿਆ ਕਿ ਪੁਲਿਸ ਦੇ ਵੱਲੋਂ ਦੋਸ਼ੀਆਂ ਨੂੰ ਫੜ ਲਿਆ ਗਿਆ ਤੇ ਅਗਲੀ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤਦ ਤੱਕ ਲਈ ਤੁਸੀਂ ਬਣੇ ਰਹੋ ਸਾਡੇ ਨਾਲ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨਤਾਰਨ।